ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਾਤੇ 10ਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਜੀ ਗੋਪੀ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਾਰਪਿਤ ਇਹ ਨਗਰ ਕੀਰਤਨ ਪਰਕਰਮਾ ਸਭ ਜੂਲ ਹੋ ਕੇ ਸ਼ਰਧੀ ਪ੍ਰਕਰਮਾ ਕਰ ਰਿਹਾ ਇਸ ਵਕਤ ਅਸੀਂ ਪਪਾ ਚੌਂਕ ਕੇ ਪੌਂਟਾ ਜਿੱਥੇ ਸੰਗੀਤ ਆਲੋਪ ਪਰਪੋਰ ਸਵਾਗਤ ਕੀਤਾ ਗਿਆ ਪੰਗਾ ਪਿਆਰਿਆਂ ਦਾ ਸਨਮਾਨ ਨਿਸ਼ਾਨ ਸਿੰਘ ਜਨਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕੀਤਾ ਗਿਆ ਹੈ ਜਾ ਦੇ ਲੰਗਰ ਦੁੱਧ ਦੇ ਲੰਗਰ ਲਗਾਏ ਗਏ ਹਨ ਤੁਹਾਡ ਸਾਰੀ ਸਾਥਕ ਨੂੰ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਨਾਲ ਹੀ ਸਾਥਕ ਨੂੰ ਬੇਨਤੀ ਕਰਦਾ ਹਾਂ ਕਿ ਭਾਵੇਂ ਸਿਹਤ ਦੀ ਦਿਹਾੜੇ ਵੀ ਚੱਲ ਰਹੇ ਹਨ ਪਰ ਜੋ ਸਾਡੇ ਛੀਂਕੀ ਜਾ ਰਹੇ ਹੁੰਦੇ ਨੇ ਚੜ੍ਹਦੀ ਕਲਾ ਵਾਲੇ ਹੁੰਦੇ ਆਂ ਜੁਰੂਰ ਸੇਖ ਸ਼ਹੀਦੀ ਦਾ ਸੋਗ ਸੱਖਰ ਪਛਾਣੇ ਕਰਦਾ ਜਦ ਕੱਲ ਕੀ ਘਰ ਪਾਸ਼ਾ ਪੁੱਤਰਾਂ ਦੇ ਸ਼ਹੀਦ ਹੋਣ ਤੇ ਜਗਾੜੇ ਛੱਡ ਸਕਦੇ ਹਨ ਤੇ ਸਾਨੂੰ ਛੇਦ ਦਿੰਦੇ ਹਨ ਤੇ ਅਸੀਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਗੁਰਪੁਰ ਮਨਾਉਣੇ ਹਨ ਸ਼ਹੀਦੀ ਜਾੜੇ ਮਨਾਉਣੇ ਹਨ ਕਰਦੀ ਕੰਨਰ ਫੇਰਨਾ ਹੈ ਤੇ ਇਹਨਾਂ ਤੋਂ ਸਿੱਧ ਰਹਿਣੀ ਹੈ ਸਤ ਸਿੱਖਣਾ ਹੈ ਆਪਣੇ ਜੀਵਨ ਸਵਾਰਨਾ ਹੈ ਇੱਕ ਵਾਰ ਫਿਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤ ਗੁਰੂ ਪਿਆਰੀ ਸਾਧ ਸੰਗਤ ਜੀ ਸਾਹਿਬ ਮਾਈ ਭਾਈ ਸੰਗਤਾਂ ਕਹੀਂ ਪ੍ਰਕਾਸ਼ ਹਮਾਰਾ ਪਹਿਓ ਪਟਨਾ ਸ਼ਹਿਰ ਦੇਕੇ ਪਾਵਲੇ आनंदपुर साहिब ਦੇ ਵਾਸੀ ਜੀ ਕੋਲ ਦਰਸ ਕੀ ਮਹਾਰਾਜ ਦੇ ਉਤਾਰ ਹੋਏ ਆ ਜਾ ਰਹੇ ਆ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਕਿਰਪਾ ਸਾਹਿਬ ਤੋਂ ਚੱਲ ਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਫਲਾਦਰ ਤੜਾ ਹੁੰਦਾ ਹੋਇਆ ਇੱਥੇ ਛੇਸ਼ਣ ਚੌਕ ਸਾਹਿਬ ਦੇ ਵਿੱਚ ਪਹੁੰਚਿਆ ਆ ਸਾਧ ਸੰਗਤ ਜੀ ਸਾਬ ਮਾਈ ਭਾਈ ਸੰਤਾ ਬੜੀ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਦੀ ਜੀ ਸੁੰਦਰ ਪਾਲਕੀ ਦੇ ਮਗਰ ਕੀਰਤਨ ਕਰਦੀਆਂ ਬੜੇ ਪ੍ਰੇਮ ਨਾਲ ਚੱਲ ਰਹੀਆਂ ਹਨ ਮੈਂ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਤੱਬਾ ਸਾਹਿਬ ਦੇ ਮਜੂਦਾ ਮੁਖੀ ਸੰਤ ਪਾਪਾ ਕਰਮਜੀ ਸਿੰਘ ਜੀ ਦੇ ਲੋਕਾਂ ਤੋਂ ਸਾਰੀ ਸੰਗਤ ਨੂੰ ਦੇਸ਼ਾਪੁਰ ਦੇ ਚੱਕ ਦੇ ਪਿਆਨੋਂ ਲੱਖ ਲੱਖ ਬਾਈ ਦੰਦਾਾ ਗੁਰੂ ਮਹਾਰਾਜ ਜੀ ਦੇ ਅਪਾਰ ਪਰਮ ਨੂੰ ਮਨਾਉਂਦੇ ਆ ਸਾਥ ਸੰਗਤ ਜੀ ਮਹਾਰਾਜ ਸਾਰੀਆਂ ਸੰਗਤਾਂਆਂ ਚੜ੍ਹਦੀਆਂ ਕਲਾ ਕਰਨ ਸੰਗਤਾਂ ਦੇ ਕਦਮ ਕਦਮ ਲੇਖੇ ਚੌਲ ਲੇਖੇ ਚਲਾਉਣ ਸਿਲਪਿਲ ਤੇ ਦਾਪਰੇ ਦਾ ਪ੍ਰਬੰਧ ਕਰਨਾ ਦੀ ਸੰਗੋਤੇ ਚਾਹਤਾ ਕਰਨ ਹੁਣ ਇਹ ਨਗਰ ਸੇਤਨ ਅਗਲੇ ਪ੍ਰਾਪਾਸਤੇ ਹੋਰ ਹੀਰਾ ਗੁਰਦੁਆਰਾ 12 ਜੂਤ ਪੰਚੇ ਦਾ ਗੁਰੂ ਕਾ ਲੰਗਰ ਸੱਜ ਤੇ ਹੋਰ ਅਗਲੇ ਪ੍ਰਾਪਾਸਤੇ ਰਭਣਾ ਹੋਵੇਗਾ ਇਹ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਉਤਾਰ ਪਰਵ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਮਨ ਕਰਨਾ ਇਸ ਕਰਵਾਨੀਆਂ ਨੂੰ ਜਿਨ੍ਹਾਂ ਨੇ ਸਭ ਕੀ ਅੱਜ ਪੂਰਨ ਮਾਨਤਾ ਜਿੰਦੀ ਹੈ ਛੋਟੇ ਸਾਹਿਬ ਜੀ ਦੇ ਨਿਤਪੰਥ ਅਸੀਂ ਸਾਰੇ ਅੱਜ ਨਗਰ ਕੀਰਤਨ ਵਿੱਚ ਆ ਰਹੇ ਆ ਉਹ ਸਾਰੀ ਸੰਗਤ ਬੜੀ ਖਾਦਕ ਹੋ ਕੇ ਬੜੀ ਸਦਾ ਪੂਰਵਕ ਜਿਹੜਾ ਹੈ ਨਗਰ ਸੀਰਤ ਦੇ ਵਿੱਚ ਸ਼ਾਮਲ ਹੈ ਔਰ ਹਰ ਸਾਲ ਦੀ ਤਰ੍ਹਾਂ ਅਸੀਂ ਵੀ ਆਪਣੇ ਸੈਸ਼ਨ ਕੌਮ ਦੇ ਵਿੱਚ ਹਮੇਸ਼ਾ ਮੇਰੇ ਪਹਿਲਾਂ ਪੁਰਵੰਸਾ ਮਹਾਰਾਯ ਨੂੰ ਸਲਾਮੀ ਦਿੱਤੀ ਗਈ ਹੈ ਜਾ ਕੇ ਜਾ ਕੇ ਜੀਵਨ ਵਾਲਾ ਸਾਹਿਬ ਤੇ ਬੱਧ ਸਾਹਿਬ ਦੇ ਵਿੱਚ ਔਰ ਮੈਂ ਸੰਗਤ ਨੂੰ ਇੱਕ ਜਿਹੜੀ ਸਾਡੀ ਐਡੀ ਭਾਵਨਾ ਹੈ ਉਹਨਾਂ ਦੇ ਪ੍ਰਤੀ ਅਸੀਂ ਹਰ ਵੇਲੇ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕੁਰਬਾਨੀਆਂ ਦਾ ਸਤਿਕਾਰ ਕਰਦੇ ਹਾਂ ਸੱਤਵੀਂ ਪਾਸ਼ਾ ਜੀ ਦੇ ਪੂਰੇ ਪਰਿਵਾਰ ਦੀਆਂ ਨੌਵੀਂ ਪਾਸ਼ਾ ਜੀ ਦੀ ਕਰਵਾਨੀ ਪੰਜਵੀਂ ਪਾਸ਼ਾ ਜੀ ਦੀ ਕਰਵਾਨੀ ਸਰਬਤ ਸੂਰਜ ਨੂੰ ਨਮਨ ਕਰਦੇ ਹਾਂ ਪਰ ਅਰਦਾਸ ਕਰਦਾ ਹਾਂ ਕਿ ਜੇਕਰ ਬਦਲ ਗੋੜੀ ਜਵੇ ਸਾਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਤੇ 10 5 6 6 7 ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਾਰਪਤ ਇਹ ਨਗਰ ਕੀਰਤਨ ਪਰ ਰੱਟੇ ਪਾਸਾ ਸਭ ਜੂਲ ਹੋ ਕੇ ਸ਼ਰਧੀ ਪ੍ਰਕਰਮਾ ਕਰ ਇਸ ਵਕਤ ਅਸੀਂ ਸਭਾ ਚੌਂਕਾ ਕੇ ਪਹੁੰਚਿਆ ਜਿਸ ਸਾਹਿਤਾ ਬਲਵਰਪੁਰ ਸਵਾਗਤ ਕੀਤਾ ਗਿਆ ਪੰਜਾਬ ਪਿਆਰਿਆਂ ਦਾ ਸਨਮਾਨ ਨਿਸ਼ਾਨ ਕੀ ਸਿੰਘ ਮਾਨ ਗੁਰੂ ਸਾਹਿਬ ਸਤਿਕਾਰ ਕੀਤਾ ਗਿਆ ਹੈ ਜਾਦੇ ਲੰਗਰ ਦੁੱਧ ਦੇ ਲੰਗਰ ਲਗਾਏ ਗਏ ਹਨ ਤੋਂ ਆਪ ਸਾਰੀ ਸੰਗਤ ਨੂੰ ਇਸ ਮੌਕੇ ਤੇ ਬਹੁਤ-ਬਹੁਤ ਮੁਬਾਰਕਵਾਦ ਦਿੰਦਾ ਹਾਂ ਤੇ ਨਾਲ ਹੀ ਸਾਕ ਨੂੰ ਬੇਨਤੀ ਕਰਦਾ ਹਾਂ ਕਿ ਭਾਵੇਂ ਛਿਦੀ ਤਿਥਾਰੇ ਵੀ ਚੱਲ ਰਹੇ ਹਨ ਪਰ ਜੋ ਸਾਡੇ ਛਿਦੀ ਤਿਥਾਰੇ ਹੁੰਦੇ ਨੇ ਚੜ੍ਹਦੀ ਕਲਾ ਵਾਲੇ ਹੁੰਦੇ ਆਨ ਗੁਰੂ ਦਾ ਸੇਖ ਹੈ ਛਿਦੀ ਗੰ ਦਾ ਸੋਗ ਸੱਖਰ ਪਿਸ਼ਾਕ ਨਹੀਂ ਕਰਦਾ ਜਦ ਕੱਲ ਵੀ ਘਰ ਪਾਸ਼ਾ ਪੁੱਤਰਾਂ ਦੇ ਛਿਦੀ ਹੋਂ ਤੇ ਜਾ ਕਾਰੇ ਛੱਡ ਸਕਦੇ ਹਨ ਇਹ ਸਾਨੂੰ ਛੇਹ ਦਿੰਦੇ ਹਨ ਕਿ ਅਸੀਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਗੁਰਪੁਰ ਮਨਾਉਣੇ ਹਨ ਛਿਦੀ ਤਿਥਾਰੇ ਮਨਾਉਣੇ ਹਨ ਚੜ੍ਹਦੀ ਕਲਾ ਵਿਚ ਰਹਿਣਾ ਹੈ ਤੇ ਇਹਨਾਂ ਤੋਂ ਸਿਹਤ ਰਹਿਣੀ ਹੈ ਸੱਤ ਸਿੱਖਣਾ ਹੈ ਆਪਣਾ ਜੀਵਨ ਸਵਾਰਨਾ ਹੈ ਇੱਕ ਵਾਰ ਫਿਰ ਸਾਰੀ ਸੰਗਤ ਨੂੰ ਬਹੁਤ ਬਹੁਤ ਬਧਾਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਗੁਰੂ ਪਿਆਰੀ ਸਾਧ ਸੰਗਤ ਜੀ ਸਾਡੇ ਮਾਈ ਭਾਈ ਸੰਗਤਾਂ ਤਹੇ ਪ੍ਰਕਾਸ਼ ਹਮਾਰਾ ਪਹਿਓ ਪਟਨਾ ਸ਼ਹਿਰ ਦੇ ਵਿੱਚ ਪਵਲੇ आनंदपुर साहिब ਦੇ ਵਾਸੀ ਜੀ ਗੁਰਦੁਆਰਾ ਸਿੰਘ ਜੀ ਮਹਾਰਾਜ ਦੇ ਘਾਰ ਆ ਰਹੇ ਹਾਂ ਇਹ ਮahan ਨਗਰ ਦੀਪਕ ਗੁਰਦੁਆਰਾ ਕਬਾ ਸਾਹਿਬ ਤੋਂ ਚੱਲ ਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਫਲਾਦ ਅਰ ਫਲਾਹ ਹੁੰਦਾ ਹੋਇਆ ਇੱਥੇ ਛੇਸ਼ਣ ਚੌਕ ਸਾਹਿਬ ਦੇ ਵਿੱਚ ਪਹੁੰਚਿਆ ਆ ਸਾਧ ਸੰਗਤ ਜੀ ਸਾਬ ਮਾਈ ਭਾਈ ਸੰਤਾ ਬੜੀ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਦੀ ਜੀ ਸੁੰਦਰ ਪਾਲਕੀ ਦੇ ਮਗਰ ਕੀਰਤਨ ਕਰਦੀਆਂ ਬੜੇ ਪ੍ਰੇਮ ਨਾਲ ਚੱਲ ਰਹੀਆਂ ਹਨ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਚੱਬਾ ਸਾਹਿਬ ਦੇ ਮੌਜੂਦਾ ਮੁਖੀ ਸੰਤ ਪਾਪਾ ਕਰਮਜੀ ਸਿੰਘ ਜੀ ਦੇ ਦੋਤ ਤੋਂ ਸਾਰੀ ਸੰਗਤ ਨੂੰ ਦੇਸਾ ਪਰਦੇ ਚੱਕ ਦੇ ਪਿਆ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਮਹਾਰਾਜ ਜੀ ਦੇ ਅਪਾਰ ਪਰ ਦਿਨ ਮਨਾਉਂਦੇ ਆ ਸਾਰੀ ਸੰਗਤ ਜੀ ਮਹਾਰਾਜ ਸਾਰੀਆਂ ਸੰਗਤਾਂ ਮੀਆਂ ਚੜ੍ਹਦੀਆਂ ਕਲਾ ਕਰਨ ਸੰਗਤਾਂ ਦੇ ਕਦਮ ਕਦਮ ਲੈ ਕੇ ਚੌਲ ਲੈ ਕੇ ਚਲਾਉਣ ਤਿਲਕੁਲ ਤੇ ਦਾ ਆਪਣੇ ਬੱਚੇ ਪ੍ਰਬੰਧ ਕਰਨਾ ਦੀ ਸੰਗੋ ਕੇ ਸਹਿਯਤਾ ਕਰਨਾ ਹੁਣ ਇਹ ਨਗਰ ਸ੍ਰੀ ਤਨ ਅਗਲੇ ਪ੍ਰਾਪਾਸਤੇ ਹੋਰ ਹੀ ਦਾ ਗੁਰਦੁਆਰਾ ਜਾਰਾ ਜਹੂਤ ਪੰਚੇਗਾ ਗੁਰੂ ਕਾ ਲੰਗਰ ਸਾਹਿਬ ਤੇ ਫਿਰ ਅਗਲੇ ਪ੍ਰਾਪਾਸਤੇ ਰਵਾਨਾ ਹੋਵੇਗਾ ਦੇ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਉਤਾਰ ਪਰਵ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਮਨ ਕਰਨਾ ਇਸ ਵਰਵਾਨੀਆਂ ਨੂੰ ਜਿਹਨਾਂ ਦੇ ਸਦਕੇ ਅੱਜ ਇਹਨਾਂ ਮਾਨਤਾ ਜਿੰਦੀ ਹੈ ਛੋਟੇ ਸਾਹਿਬ ਜੀ ਦੇ ਉਮਿਤ ਪੰਤਰ ਅਸੀਂ ਸਾਰੇ ਇਸਦੇ ਅੱਜ ਨਗਰ ਕੀਰਤਨ ਲੱਗ ਰਿਹਾ ਉਹ ਸਾਰੀ ਸੰਗਤ ਬੜੀ ਭਾਵੁਕ ਹੋ ਕੇ ਬੜੀ ਸ਼ਰਧਾਪੂਰਵਕ ਜਿਹੜਾ ਹੈ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੈ ਔਰ ਹਰ ਸਾਡੀ ਤਰ੍ਹਾਂ ਅਸੀਂ ਵੀ ਆਪਣੇ ਸੈਸ਼ਨ ਕੌਮ ਦੇ ਵਿੱਚ ਹਮੇਸ਼ਾ ਤੇ ਪਹਿਲਾਂ ਪੁਰਵੰਸਾ ਮਹਾਰਾਜ ਨੂੰ ਸਲਾਮੀ ਦਿੱਤੀ ਗਈ ਆ ਜਾ ਕੇ ਜਾ ਕੇ ਜਰਵਾਨਾ ਸਾਹਿਬ ਤੇ ਬੱਬਾ ਸਾਹਿਬ ਦੇ ਵਿੱਚ ਔਰ ਲੋਕ ਸੰਗਤ ਨੂੰ ਇੱਕ ਜਿਹੜੀ ਸਾਡੀ ਐਡੀ ਭਾਵਨਾ ਉਹਨਾਂ ਦੇ ਪ੍ਰਤੀ ਅਸੀਂ ਹਰ ਵੇਲੇ ਉਹਨਾਂ ਦਾ ਸਤਿਕਾਰ ਕਰਾਂ ਕਰਵਾਨੀਆਂ ਸਮਾਪਤ ਤਾਂ 10ਵੇਂ ਪਾਸ਼ਾਏ ਦੇ ਪੂਰੇ ਪਰਿਵਾਰ ਦੀਆਂ 9ਵੇਂ ਪਾਸ਼ਾਏ ਦੀ ਕਰਵਾਨੀ 5ਵੇਂ ਪਾਸ਼ਾਏ ਦੀ ਕਰਵਾਨੀ ਸਰਤ ਸੂਲਕ ਨੂੰ ਸੁਨਮਨ ਜੀ ਪਰ ਅਰਦਾਸ ਕਰਦਾ ਹਾਂ ਕਿ ਜੇਕਰ ਮੌਕੇ ਤੋਂ ਵੱਧ ਕੋਈ ਗੁਰੂ ਜੀ ਆਵੇ Thank